ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Shiromani Akali Dal ਨੂੰ ਭਾਰਤੀ ਜਨਤਾ ਪਾਰਟੀ, Congress ਪਾਰਟੀ ਅਤੇ ਆਮ ਆਦਮੀ ਪਾਰਟੀ ਵਾਲੇ ਅੰਦਰੋਂ ਅੰਦਰੀ ਢਾਹ ਲਾ ਰਹੇ ਨੇ। ਜਿਮਨੀ ਚੋਣਾਂ ਦਾ ਐਲਾਨ ਹੋਣ ਵਾਲਾ ਹੈ। ਇਸ ਨੂੰ ਲੈ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ Shiromani Akali Dal ਦੇ ਵੱਡੇ ਵੱਡੇ ਆਗੂ, ਸਾਬਕਾ ਵਿਧਾਇਕ, ਸਾਬਕਾ ਮੰਤਰੀਆਂ ਨੂੰ ਪੱਟ ਕੇ ਉਹਨਾਂ ਦੀ ਸ਼ਮੂਲੀਅਤ ਆਪੋ ਆਪਣੀ ਪਾਰਟੀਆਂ ਦੇ ਵਿੱਚ ਕਰਵਾਈ ਜਾ ਰਹੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ Shiromani Akali Dal ਸੰਕਟ ਦੇ ਦੌਰ ਦੇ ਵਿੱਚੋਂ ਲੰਘ ਰਿਹਾ ਹੈ। Shiromani Akali Dal ਦਾ ਆਪਸੀ ਕਾਟੋ ਕਲੇਸ਼ ਖਤਮ ਨਹੀਂ ਹੋ ਰਿਹਾ। ਪਾਰਟੀ ਦੋ ਧੜਿਆਂ ਦੇ ਵਿੱਚ ਵੰਡੀ ਹੋਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹੁਣਾ ਚਾਹੁੰਦੇ ਨੇ, ਇੱਧਰ ਜਦੋਜਹਿਦ ਕਰ ਕਰ ਰਹੇ ਨੇ ਸੁਖਬੀਰ ਬਾਦਲ, ਜਾਂ ਜਿੱਦ ਉੱਤੇ ਅੜੇ ਹੋਏ ਨੇ ਆਪਣੀ ਪ੍ਰਧਾਨਗੀ ਨੂੰ ਲੈ ਕੇ, ਆਪਣੇ ਸਾਥੀਆਂ ਨੂੰ ਲੈ ਕੇ ਕਈ ਤਰ੍ਹਾਂ ਦੇ ਸ਼ਸ਼ੋਪੰਜ ਖੇਡਦੇ ਰਹਿੰਦੇ ਨੇ। ਮੌਜੂਦਾ Shiromani Akali Dal ਦੇ ਪਾਰਟੀ ਪ੍ਰਧਾਨ, ਭਾਵੇਂ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਅਸਤੀਫਾ ਦੇ ਕੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਹੁਣ ਜਦੋਂ ਤੱਕ ਉੱਥੇ ਤਲਬ ਨਹੀਂ ਹੋ ਜਾਂਦੇ ਉਹ ਸਜ਼ਾ ਪੂਰੀ ਕਰ ਨਹੀਂ ਲੈਂਦੇ, ਕਿਉਂਕਿ ਇੱਕ ਨਿਮਾਣੇ ਸਿੱਖ ਵਾਂਝੂ ਵਾਂਗੂ ਜਿਹੜੇ ਨੇ ਉੱਥੇ ਤਲਬ ਹੋਏ ਨੇ। ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ Shiromani Akali Dal ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ। ਕੱਲ੍ਹ ਝਟਕਾ ਲੱਗਿਆ ਹੈ ਡੇਰਾ ਬਾਬਾ ਨਾਨਕ ਤੋਂ। ਡੇਰਾ ਬਾਬਾ ਨਾਨਕ ਤੋਂ ਜਿਹੜੇ ਮੌਜੂਦਾ ਵਿਧਾਇਕ ਸੀ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਤੋਂ ਸੁਖਜਿੰਦਰ ਸਿੰਘ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਇਹਨਾਂ ਦਿਨਾਂ ਦੇ ਵਿੱਚ Shiromani Akali Dal ਦੇ ਵੱਡੇ ਲੀਡਰ ਪੱਟ ਕੇ, ਵੱਡੇ ਆਗੂ ਪੱਟ ਕੇ ਆਪਣੀ ਪਾਰਟੀ ਯਾਨੀ ਕਿ Congress ਦੇ ਵਿੱਚ ਸ਼ਮੂਲੀਅਤ ਕਰਨ ਲੱਗੇ ਹੋਏ ਨੇ। ਪੁਰ ਜ਼ੋਰ ਲਗਾਇਆ ਜਾ ਰਿਹਾ ਹੈ ਸੁਖਜਿੰਦਰ ਸਿੰਘ ਰੰਧਾਵਾ ਵੱਲ, ਕਿਉਂਕਿ ਉਹ ਲੋਕ ਸਭਾ ਦੀਆਂ ਚੋਣਾਂ ਤੋਂ ਅੱਜ ਤੋਂ ਲਗਭਗ ਢਾਈ ਤੋਂ ਤਿੰਨ ਮਹੀਨੇ ਪਹਿਲਾਂ ਜਿਹੜੇ ਸਾਂਸਦ ਵੀ ਬਣੇ ਹੋਏ ਨੇ ਹਲਕਾ ਗੁਰਦਾਸਪੁਰ ਦੇ। ਹੁਣ ਪਿੰਡਾਂ ਦੇ ਦੌਰੇ ਕੀਤੇ ਜਾ ਰਹੇ ਨੇ, ਜਿਮਨੀ ਚੋਣਾਂ ਵੀ ਸਿਰ ਤੇ ਨੇ, ਇਸ ਨੂੰ ਲੈ ਕੇ ਇੱਕ ਵੱਡਾ ਲੀਡਰ ਪੱਟ ਲਿਆ ਹੈ ਸੁਖਜਿੰਦਰ ਸਿੰਘ ਰੰਧਾਵਾ ਨੇ Shiromani Akali Dal ਦਾ। Shiromani Akali Dal ਨੂੰ ਇੱਕ ਵਾਰ ਫਿਰ ਵੱਡਾ ਝਟਕਾ ਲੱਗਿਆ ਹੈ। Shiromani Akali Dal ਦੇ ਆਗੂਆਂ ਨੂੰ ਪੱਟਣ ਦੀ ਇੱਕ ਲੀਹ ਚੱਲ ਪਈ ਹੈ, ਇੱਕ ਝੜੀ, ਇੱਕ ਰਸਤਾ ਚੱਲ ਪਿਆ ਹੈ ਕਿ ਸਾਰੀਆਂ ਹੀ ਪਾਰਟੀਆਂ Shiromani Akali Dal ਨੂੰ ਕਿਉਂ ਪਈਆਂ ਹੋਈਆਂ ਨੇ, ਕਿਉਂਕਿ ਅੰਦਰੂਨੀ ਕਾਟੋ ਕਲੇਸ਼ ਹਾਲੇ ਵੀ ਖਤਮ ਨਹੀਂ ਹੋ ਰਿਹਾ। ਇਸ ਦਾ ਫਾਇਦਾ ਚੁੱਕ ਰਹੀਆਂ ਨੇ ਦੂਸਰੀਆਂ ਪਾਰਟੀਆਂ। ਅੱਜ ਨਵੇਂ ਬਣੇ ਸਾਂਸਦ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ ਨੇ ਸੁਖਵਿੰਦਰ ਸਿੰਘ ਅਰਲੀਪਨ, ਜਿਹੜੇ ਸਰਪੰਚ ਵੀ ਨੇ ਅਤੇ ਉਹ ਖਾਸਮ ਖਾਸ ਨੇ Shiromani Akali Dal ਦੇ, ਅੱਜ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ ਸੁਖਜਿੰਦਰ ਸਿੰਘ ਅਰਲੀ ਭੰਨ ਯਾਨੀ ਕਿ ਪਿੰਡ ਅਰਲੀ ਵਾਲੇ ਦੇ ਵਿੱਚੋਂ, ਅਤੇ ਸੈਂਕੜੇ Shiromani Akali Dal ਦੇ ਵਰਕਰ ਉਹਦੇ ਨਾਲ ਸ਼ਮੂਲੀਅਤ ਕਰ ਗਏ। ਅਗਵਾਈ ਕੀਤੀ ਗਈ ਹੈ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਅਤੇ ਸੁਖਜਿੰਦਰ ਸਿੰਘ ਅਰਲੀ ਭੰਨ ਜਿਹੜੇ Shiromani Akali Dal ਦੇ ਇੱਕ ਵੱਡੇ ਆਗੂ ਮੰਨੇ ਜਾਂਦੇ ਨੇ ਡੇਰਾ ਬਾਬਾ ਨਾਨਕ ਤੋਂ, ਉਹਨਾਂ ਦੀ ਅੱਜ ਰਸਮੀ ਤਰੀਕੇ ਦੇ ਨਾਲ ਅਗਵਾਈ ਕਰਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਸ਼ਮੂਲੀਅਤ ਕਰਾ ਲਈ ਹੈ Congress ਪਾਰਟੀ ਦੇ ਵਿੱਚ। Congress ਪਾਰਟੀ ਨੂੰ ਬੜਾ ਵੱਡਾ ਬਲ ਮਿਲੇਗਾ ਜਿਮਨੀ ਚੋਣਾਂ ਦੇ ਵਿੱਚ, ਕਿਉਂਕਿ ਜਿਮਨੀ ਚੋਣਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਪਰਿਵਾਰ ਦੇ ਵਿੱਚੋਂ ਲੜੀਆਂ ਜਾਣਗੀਆਂ, ਸੌਰੀ ਲੜੀ ਜਾਵੇਗੀ। ਇਸ ਨੂੰ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਹੁਣ ਆਮ ਆਦਮੀ ਪਾਰਟੀ, Shiromani Akali Dal ਅਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉੱਥੇ ਟਕਸਾਲੀ ਆਗੂ ਨੇ ਜਾਂ ਵਰਕਰ ਨੇ, ਉਹਨਾਂ ਦੀ ਘਾਤ ਉੱਤੇ ਨੇ। ਜਿਵੇਂ ਹੀ ਮੌਕਾ ਮਿਲਿਆ ਕੱਲ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਨੂੰ, ਸੁਖਜਿੰਦਰ ਸਿੰਘ ਅਰਲੀ ਭਾਨ ਨੂੰ, ਜਿਹੜੇ Shiromani Akali Dal ਦੇ ਇੱਕ ਟਕਸਾਲੀ ਵਰਕਰ ਨੇ ਅਤੇ ਸਾਬਕਾ ਸਰਪੰਚ ਵੀ ਰਹਿ ਚੁੱਕੇ ਨੇ, ਉਹਨਾਂ ਨੇ ਅੱਜ ਸੁਖਜਿੰਦਰ ਸਿੰਘ ਰੰਧਾਵਾ ਦੀ ਅਗਵਾਈ ਦੇ ਵਿੱਚ Shiromani Akali Dal ਨੂੰ ਛੱਡ ਕੇ Congress ਦਾ ਪੱਲਾ ਫੜ ਲਿਆ ਹੈ ਰਸਮੀ ਤਰੀਕੇ ਦੇ ਨਾਲ ਅਤੇ ਇਹ ਵੀ ਵਿਸ਼ਵਾਸ ਦਿਵਾਇਆ ਹੈ ਕਿ ਜਿਮਨੀ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਵੋਟਾਂ ਦੇ ਨਾਲ Congress ਦੇ ਉਮੀਦਵਾਰ ਨੂੰ ਜਿਤਾਇਆ ਜਾਵੇਗਾ। ਸੁਖਜਿੰਦਰ ਸਿੰਘ ਅਰਲੀ ਭੰਨ ਨੇ ਇਹ ਵੱਡਾ ਵਾਅਦਾ ਕੀਤਾ ਹੈ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ।